ਮੈਂ ਸਾਫ ਦਾ ਸੈਨਿਕ ਮੀਵਾ ਸਿੰਘ ਮੇਰਾ ਭਾਨਜਾ ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਸੀ ਜੋ ਕਿ ਪਿਛਲੇ 2 ਸਾਲਾਂ ਤੋਂ ਕੈਨੇਡਾ ਦੇ ਵਿੱਚ ਸਟੱਡੀ ਵੀ ਜਿੱਥੇ ਗਿਆ ਸੀ ਜਿਸ ਦੀ ਕੀ ਅਚਾਨਕ ਨਸਪੜਨ ਕਾਰਨ ਮੌਤ ਹੋ ਗਈ ਤੇ ਹੁਣ ਪਰਿਵਾਰ ਬਹੁਤ ਡੂੰਗੇ ਸਦਵੇਂ ਦੇ ਵਿੱਚ ਹੈ ਪਰਿਵਾਰ ਨੇ ਆਪਣਾ ਬੱਚਾ ਲੋਨ ਲੈ ਕੇ ਬਾਹਰ ਭੇਜਿਆ ਪਰ ਪ੍ਰਮਾਤਮਾ ਨੇ ਅਗੇ ਹੀ ਸੱਟ ਮਾਰੀ ਕਿ ਪਰਿਵਾਰ ਦੀ ਕਮਰ ਟੁੱਟ ਗਈ ਹਰਮਨਪ੍ਰੀਤ ਸਿੰਘ ਜੋ ਕਿ ਪਿੰਡ ਜੱਲਾ ਦਾ ਰਹਿਣ ਵਾਲਾ ਸੀ ਉਸਦੇ ਪਿਤਾ ਸਰਦਾਰ ਹਾਕਮ ਸਿੰਘ ਜੋ ਕਿ ਇੱਕ ਸਾਬਕਾ ਸੈਨਿਕ ਹਨ ਉਹਨਾਂ ਨੇ ਆਪਣੀ ਸਾਰੀ ਕਮਾਈ ਆਪਣੇ ਬੱਚਿਆਂ ਤੇ ਲਗਾ ਦਿੱਤੀ ਅਤੇ ਉਸ ਦੀ ਲੜਕੀ ਜੋ ਕਿ 4 ਸਾਲ ਪਹਿਲਾਂ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਉਦੋਂ ਤੇ ਪੈਸਾ ਲੱਗਿਆ ਉਸ ਤੋਂ ਬਾਅਦ ਉਹਨੇ ਆਪਣੇ ਮਕਾਨ ਤੇ ਪੈਸਾ ਲਗਾਇਆ ਜੋ ਕੁਝ ਬਚਿਆ ਉਸ ਤੋਂ ਬਾਅਦ ਲੋਨ ਲੈ ਕੇ ਆਪਣੇ ਬੱਚੇ ਹਰਮਨਪ੍ਰੀਤ ਸਿੰਘ ਨੂੰ ਕੈਨੇਡਾ ਭੇਜਿਆ ਪਰ ਪ੍ਰਮਾਤਮਾ ਦਾ ਐਸਾ ਪਾਣਾ ਵਰਤਿਆ ਕਿ ਬੱਚੇ ਦੀ ਉੱਥੇ ਦਿਮਾਗ ਦੀ ਨਸਪੜਨ ਕਾਰਨ ਮੌਤ ਹੋ ਗਈ ਪਰਿਵਾਰ ਹੁਣ ਬਹੁਤ ਡੂੰਘੇ ਸਦਵੇਂ ਵਿੱਚ ਆਇਆ ਤੇ ਮੈਂ ਅਤੇ ਪੂਰਾ ਪਿੰਡ ਵਾਸੀ ਇਹ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਉਹਨਾਂ ਦੇ ਬੱਚੇ ਦੀ ਜੋ ਡੇਡ ਬੋਡੀ ਆ ਉਹ ਇੱਥੇ ਇੰਡੀਆ ਲੈ ਆਂਦੀ ਜਾਵੇ ਤੇ ਪਰ ਪਰਿਵਾਰ ਦੀ ਮਾਲੀ ਮਦਦ ਵੀ ਕੀਤੀ ਜਾਵੇ ਪਰਿਵਾਰ ਦੇ ਵਿੱਚ ਕੋਈ ਨਾ ਛੋਟਾ ਸੁਪੁੱਤਰ ਹੋ ਸਕੇ ਸਰਕਾਰ ਵੱਲੋਂ ਉਸ ਨੂੰ ਇੱਕ ਨੌਕਰੀ ਵੀ ਦਿੱਤੀ ਜਾਵੇ ਸਾਡੇ ਵੱਲੋਂ ਅਤੇ ਪੂਰੇ ਪਿੰਡ ਵੱਲੋਂ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਸ ਦੁਖੀ ਪਰਿਵਾਰ ਦੀ ਮਦਦ ਕੀਤੀ ਜਾਵੇ ਉਹਨਾਂ ਦੇ ਸੁਪੁੱਤਰ ਦੀ ਜੋ ਡੈਡ ਬੋਡੀ ਆ ਬਾਹਰ ਕੈਨੇਡਾ ਦੇ ਵਿੱਚ ਉੱਥੋਂ ਇੰਡੀਆ ਦੇ ਵਿੱਚ ਵਸ ਲੈ ਆਂਦੀ ਜਾਵੇ ਮੈਂ ਸਾਫ ਦਾ ਸੈਨਿਕ ਮੀਵਾ ਸਿੰਘ ਮੇਰਾ ਭਾਂਜਾ ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਸੀ ਜੋ ਕਿ ਪਿਛਲੇ 2 ਸਾਲਾਂ ਤੋਂ ਕੈਨੇਡਾ ਦੇ ਵਿੱਚ ਸਟੱਡੀ ਵੀ ਜਿੱਥੇ ਗਿਆ ਸੀ ਜਿਸ ਦੀ ਕੀ ਅਚਾਨਕ ਨਸਪੜਨ ਕਾਰਨ ਮੌਤ ਹੋ ਗਈ ਤੇ ਹੁਣ ਪਰਿਵਾਰ ਬਹੁਤ ਡੂੰਗੇ ਸਦਵੇਂ ਦੇ ਵਿੱਚ ਹੈ ਪਰਿਵਾਰ ਨੇ ਆਪਣਾ ਬੱਚਾ ਲੋਨ ਲੈ ਕੇ ਬਾਹਰ ਭੇਜਿਆ ਪਰ ਪ੍ਰਮਾਤਮਾ ਨੇ ਅਗੇ ਹੀ ਸੱਟ ਮਾਰੀ ਕਿ ਪਰਿਵਾਰ ਦੀ ਕਮਰ ਟੁੱਟ ਗਈ ਹਰਮਨਪ੍ਰੀਤ ਸਿੰਘ ਜੋ ਕਿ ਪਿੰਡ ਜੱਲਾ ਦਾ ਰਹਿਣ ਵਾਲਾ ਸੀ ਉਸਦੇ ਪਿਤਾ ਸਰਦਾਰ ਹਾਕਮ ਸਿੰਘ ਜੋ ਕਿ ਇੱਕ ਸਾਬਕਾ ਸੈਨਿਕ ਹਨ ਉਹਨਾਂ ਨੇ ਆਪਣੀ ਸਾਰੀ ਕਮਾਈ ਆਪਣੇ ਬੱਚਿਆਂ ਤੇ ਲਗਾ ਦਿੱਤੀ ਅਤੇ ਉਸ ਦੀ ਲੜਕੀ ਜੋ ਕਿ 4 ਸਾਲ ਪਹਿਲਾਂ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਉਹਦੇ ਉੱਤੇ ਪੈਸਾ ਲੱਗਿਆ ਉਸ ਤੋਂ ਬਾਅਦ ਉਹਨੇ ਆਪਣੇ ਮਕਾਨ ਤੇ ਪੈਸਾ ਲਗਾਇਆ ਜੋ ਕੁਛ ਬਚਿਆ ਉਸ ਤੋਂ ਬਾਅਦ ਲੋਨ ਲੈ ਕੇ ਆਪਣੇ ਬੱਚੇ ਹਰਮਨਪ੍ਰੀਤ ਸਿੰਘ ਨੂੰ ਕੈਨੇਡਾ ਭੇਜਿਆ ਪਰ ਪ੍ਰਮਾਤਮਾ ਦਾ ਐਸਾ ਪਾਣਾ ਵਰਤਿਆ ਕਿ ਬੱਚੇ ਦੀ ਉੱਥੇ ਦਿਮਾਗ ਦੀ ਨਸਪੜਨ ਕਾਰਨ ਮੌਤ ਹੋ ਗਈ। ਪਰਿਵਾਰ ਹੁਣ ਬਹੁਤ ਡੂੰਘੇ ਸਦਮੇ ਵਿੱਚ ਆਇਆ ਤੇ ਮੈਂ ਅਤੇ ਪੂਰਾ ਪਿੰਡ ਵਾਸੀ ਇਹ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਕਿ ਉਹਨਾਂ ਨੂੰ ਉਹਨਾਂ ਦੇ ਬੱਚੇ ਦੀ ਜੋ ਡੈੱਡ ਬੋਡੀ ਆ ਉਹ ਇੱਥੇ ਇੰਡੀਆ ਲਿਆਂਦੀ ਜਾਵੇ। ਇਹ ਪ੍ਰਕਾਰ ਪਰਿਵਾਰ ਦੀ ਮਦਦ ਵੀ ਕੀਤੀ ਜਾਵੇ ਪਰਿਵਾਰ ਦੇ ਵਿੱਚ ਕੋਈ ਉਹਦਾ ਛੋਟਾ ਸੁਪੁੱਤਰ ਹੋ ਸਕੇ ਸਰਕਾਰ ਵੱਲੋਂ ਉਸ ਨੂੰ ਇੱਕ ਨੌਕਰੀ ਵੀ ਦਿੱਤੀ ਜਾਵੇ ਸਾਡੇ ਵੱਲੋਂ ਅਤੇ ਪੂਰੇ ਪਿੰਡ ਵੱਲੋਂ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਸ ਦੁਖੀ ਪਰਿਵਾਰ ਦੀ ਮਦਦ ਕੀਤੀ ਜਾਵੇ ਉਹਨਾਂ ਦੇ ਸੁਪੁੱਤਰ ਦੀ ਜੋ ਡੈੱਡ ਬੋਡੀ ਹੈ ਬਾਹਰ ਕੈਨੇਡਾ ਦੇ ਵਿੱਚ ਉੱਥੋਂ ਇੰਡੀਆ ਦੇ ਵਿੱਚ ਵਸਲੇ ਜਾਂਦੀ ਜਾਵੇ